ਸੇਵਾ ਪੂਰੀ ਹੋਣ ਤੋਂ ਬਾਅਦ ਸ੍ਰੀ akal takth sahib ਵਿਖੇ ਨਤਮਸਤਕ ਹੋਏ ਅਕਾਲੀ ਦਲ ਆਗੂ। ਸੁਣੋ ਕੀ ਕੁਝ ਬੋਲੇ ਬੀਬੀ ਜਗੀਰ ਕੌਰ।
ਮਨੁੱਖ ਖਿਨ ਖਿਨ ਭੁੱਲਣਹਾਰ ਹੈ, ਪਲ ਪਲ ਗਲਤੀ ਕਰਦਾ ਹੈ। ਪਾਰਟੀ ਚਲਾਉਂਦਿਆਂ ਜਾਂ ਸਰਕਾਰ ਚਲਾਉਂਦਿਆਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ, ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ, ਬਹੁਤ ਸਾਰੀ ਤਕਲੀਫ ਹੁੰਦੀ ਹੈ। ਉਹਦੇ ਵਿੱਚ ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ, ਗਾਹੇ ਬਗਾਹੇ ਅਸੀਂ ਵੀ ਥੋੜ੍ਹਾ ਜਿਹਾ ਪਾਰਟੀ ਨੂੰ ਜਾਬਤਾ ਰੱਖਦਿਆਂ ਹੋਇਆਂ ਸਾਨੂੰ ਵੀ ਚੁੱਪ ਰਹਿਣਾ ਪੈਂਦਾ। ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ, ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਹਾਂ ਕਿ ਪਾਰਟੀ ਦਾ ਜਾਬਤਾ, ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਗਿਲਾ ਹੈ, ਕੌਮ ਨੂੰ ਕੋਈ ਹਰਟ ਹੋਈਆਂ ਗੱਲਾਂ ਨੇ, ਜਿਹੜੀ ਘਟਨਾਵਾਂ ਵਾਪਰੀਆਂ, ਤੇ ਸਾਨੂੰ ਕਿਰਪਾ ਕਰਕੇ ਇੱਥੇ, ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ਼੍ਰੀ akal takth sahib, ਇਹੀ ਇੱਕ ਮਹਾਨਤਾ ਸਿੱਖ ਧਰਮ ਦੀ। ਕਿਸੇ ਧਰਮਾਂ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ, ਆਦੇਸ਼ ਜਾਰੀ ਕੀਤਾ ਜਾਂਦਾ, ਫਿਰ ਗਲਤ ਨੂੰ, ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ ਹੈ। ਸੋ ਸਾਨੂੰ ਸੇਵਾ ਲੱਗੀ ਸੀ, ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਕਰਕੇ ਨਹੀਂ ਕੀਤਾ ਕਿ ਸਜ਼ਾ ਦਿੱਤੀ ਹੈ, ਸਾਨੂੰ ਸੇਵਾ ਲੱਗੀ ਸੀ। ਕੁਝ ਨੂੰ ਤਨਖਾਹੀਏ ਕੀਤੇ ਹੈ, ਉਹ ਤਨਖਾਹੀਏ ਜੇ ਤਨਖਾਹ ਭੁਗਤ ਰਹੇ ਹੈ, ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ ਹਾਂ। ਇਸ ਕਰਕੇ ਕੜਾਹ ਪ੍ਰਸ਼ਾਦੀ ਦੇਗ ਹੁਕਮ ਹੋਇਆ ਸੀ, ਜਿਹਦਾ ਅਰਦਾਸ ਕਰਾਉਣੀ ਉਹ ਕਰਾ ਕੇ ਆਏ।
ਬੀਬੀ, ਤੁਹਾਡੇ ਵੱਲੋਂ ਹਾਂ ਪੱਖੀ ਹੁੰਗਾਰਾ ਸੀਗਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ, ਲੇਕਿਨ ਦੂਸਰੇ ਪਾਸੋਂ ਅਜੇ ਤੱਕ ਕੋਈ ਹੁੰਗਾਰਾ ਨਹੀਂ ਮਿਲ ਪਾ ਰਿਹਾ, ਕੀ ਸਮਝਦੇ ਹੋ ਇਹਦੇ ਪਿੱਛੇ?
ਮੇਰੀ ਬੇਨਤੀ ਹੈ ਜੀ, ਦੇਖੋ ਤੁਸੀਂ ਬਹੁਤੀ ਚਿੰਤਾ ਜਿਹੀ ਨਾ ਕਰਿਆ ਕਰੋ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ, ਇਹ ਕੌਮ ਦੀ ਪਾਰਟੀ ਹੈ। ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ। ਤੇ ਜੇ ਕੋਈ ਲੀਡਰ ਜਿਹੜਾ ਹੈ ਇਸ ਦੀ ਮਹੱਤਤਾ ਨਹੀਂ ਸਮਝਦਾ, ਸ਼੍ਰੀ akal takth sahib ਦੀ ਮਹੱਤਤਾ ਨਹੀਂ ਸਮਝਦਾ, ਉਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ, ਉਹਦੇ ਭਾਗਾਂ ਦੀ ਗੱਲ ਹੁੰਦੀ ਹੈ। ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ, ਸਗੋਂ ਕਿ ਕੱਲ੍ਹ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵਿੱਚੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣ ਆ ਗਏ। ਉਹਦੇ ਬਾਰੇ ਮੈਂ ਅਜੇ ਕੁਛ ਨਹੀਂ ਕਹਿਣਾ। ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ akal takth sahib ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ, ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮੁਦਈ ਹੋਵਾਂਗੇ, ਜੇ ਉਸ ਗੁਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਖਤ ਦੇ ਖਿਲਾਫ ਜਾਵੇ।
ਲੇਕਿਨ ਜੇਕਰ akal takth sahib ਦੇ ਖਿਲਾਫ ਨਹੀਂ ਜਾਣਾ ਤੇ ਉਹਨਾਂ ਨੇ ਵੱਲੋਂ ਕਿਹਾ ਗਿਆ ਸੀ ਤਿੰਨਾਂ ਦਿਨਾਂ ਦੇ ਵਿੱਚ ਅਸਤੀਫੇ ਜਿਹੜੇ ਪ੍ਰਵਾਨ ਕੀਤੇ ਜਾਣਗੇ।
ਤੁਸੀਂ ਉਹਨਾਂ ਨੂੰ ਪੁੱਛੋ ਨਾ, ਹੁਣ ਇਹ ਸਵਾਲ ਉਹਨਾਂ ਨੂੰ ਪੁੱਛੋ ਵੀ ਤਿੰਨ ਦਿਨ ਦਾ ਤੁਹਾਨੂੰ ਹੁਕਮ ਹੋਇਆ ਸੀ, ਤੁਸੀਂ ਕਿਉਂ ਨਹੀਂ ਪ੍ਰਵਾਨ ਕੀਤੇ? ਤੁਹਾਨੂੰ ਇਹ ਕਿਹਾ ਸੀ ਅਸਤੀਫੇ ਪ੍ਰਵਾਨ ਕਰੋ, ਤੁਹਾਨੂੰ ਇਹ ਕਿਹਾ ਸੀ ਸਾਰਾ ਕੁਝ ਭੰਗ ਕਰੋ, ਤੁਸੀਂ ਕਿਉਂ ਨਹੀਂ ਕੀਤਾ? ਇਹ ਤਾਂ ਉਹੀ ਜਵਾਬ ਦੇ ਸਕਦੇ, ਮੈਂ ਨਹੀਂ ਦੇ ਸਕਦੀ।
ਅੱਜ ਵੀ ਮੀਟਿੰਗ ਚ ਹੈਗੀ ਆ ਜੀ ਉਹਦੇ।
ਸਾਡੀ ਮੀਟਿੰਗ ਇਹ ਹੈ ਜੀ, ਉਹਨਾਂ ਦੀ ਇਹ ਐਗਜ਼ੈਕਟਿਵ ਦੀ ਮੀਟਿੰਗ ਹੈ ਸ਼੍ਰੋਮਣੀ ਕਮੇਟੀ ਦੀ।
ਜੀ ਜੀ ਬਿਲਕੁਲ।
ਅਸੀਂ ਮੀਟਿੰਗ ਇਹ ਕਰਨ ਲੱਗੇ ਹਾਂ ਕਿ ਜਿਹੜਾ ਸਾਨੂੰ ਵੀ ਹੁਕਮ ਹੋਇਆ ਸੀ ਵੀ ਤੁਸੀਂ ਸਾਰਾ ਜਿਹੜੇ ਪ੍ਰੈਜ਼ੀਡੀਅਮ ਬਣਾਈ ਹੈ ਉਹਨੂੰ ਵੀ ਤੁਸੀਂ ਖਤਮ ਕਰ ਦਿਓ ਔਰ ਆਪਣੀ ਸੇਵਾ ਜਿਹੜੀ ਹੈ ਉਹ ਤੁਸੀਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਸਮਰਪਿਤ ਕਰੋ। ਅਸੀਂ ਸ਼੍ਰੋਮਣੀ ਅਕਾਲੀ ਦਲ ਲਈ ਸਮਰਪਿਤ ਸੱਤ ਮੈਂਬਰੀ ਕਮੇਟੀ ਬਣਾਈ ਹੈ, ਉਹਦੇ ਤਹਿਤ ਅਸੀਂ ਭਰਤੀ ਕਰਨ ਨੂੰ ਬਿਲਕੁਲ ਤਿਆਰ ਹੈ ਔਰ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਪਾਰਟੀ ਤਕੜੀ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਜਿਨ੍ਹਾਂ ਜਿਨ੍ਹਾਂ ਨੂੰ ਸੇਵਾ ਲਾਈ ਸੀ ਤਨ- ਆਪਣੇ akal takth sahib ਦੇ ਜਥੇਦਾਰ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ, ਉਹ ਆਪਣੀ ਸੇਵਾ ਮੁਕੰਮਲ ਕਰਕੇ ਤੇ ਅੱਜ ਇੱਥੇ ਅਰਦਾਸ ਕਰਾਉਣ ਆਏ ਸਨ ਤੇ ਦੇਗ ਕਰਾਉਣ ਆਏ ਸਨ। ਉਹਨਾਂ ਵਿੱਚ ਬੀਬੀ ਜਗੀਰ ਕੌਰ ਜੀ, ਚੰਦੂ ਮਾਜਰਾ ਸਾਹਿਬ, ਰਖੜਾ ਸਾਹਿਬ ਸਨ। ਬਾਕੀ ਵੀ ਲੀਡਰ ਆਪੋ ਆਪਣੀ ਜਿਹੜੀ ਉਹਨਾਂ ਦੀ ਸੇਵਾ ਲੱਗੀ ਹੈ ਪੂਰੀ ਕਰਕੇ ਤੇ ਅਰਦਾਸ ਕਰਨਗੇ। ਉਹ ਸਾਰੀ ਜੋ ਸਿੰਘ ਸਾਹਿਬਾਨ ਦਾ ਹੁਕਮ ਸੀਗਾ, ਉਹਦੀ ਪਾਲਣਾ ਪੂਰੀ ਕਰਨਗੇ।
ਜੀ।
ਇਸ
ਅਕਾਲੀ ਦਲ ਸੁਧਾਰ ਲਹਿਰ ਹੁਣ ਦੁਬਾਰਾ ਅਕਾਲੀ ਦਲ ਚ ਆ ਸਕਦੀ ਹੈ ਜਾਂ ਕੀ ਰਣਨੀਤੀ ਅੱਜ ਤਿਆਰ ਕੀਤੀ ਜਾਏਗੀ? ਕਿਹਾ ਜਾ ਰਿਹਾ ਮੀਟਿੰਗ ਵੀ ਹੈ ਅੱਜ।
ਦੇਖੋ, ਰਣਨੀਤੀ ਕੋਈ ਨਹੀਂ। ਜੋ akal takth sahib ਦੇ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਲਾਇਆ ਸੀ ਕਿ ਤੁਸੀਂ ਆਪਣੀ ਜਿਹੜੀ ਅਕਾਲੀ ਸੁਧਾਰ ਲਹਿਰ ਆ, ਇਸ ਨੂੰ ਸਮੇਟ ਕੇ ਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੋ, ਇੱਕ ਦੂਜੇ ਵਿਰੁੱਧ ਬਿਆਨਬਾਜ਼ੀ ਨਾ ਕਰੋ। ਤੇ ਅੱਜ ਲੋੜ ਆ, ਸਾਰਾ ਸਿੱਖ ਪੰਥ ਇਸ ਗੱਲ ਦੀ ਉਮੀਦ ਕਰਦਾ ਕਿ ਸਾਰੇ ਲੀਡਰ ਇਕੱਠੇ ਹੋ ਕੇ ਬਾਕੀਆਂ ਨੂੰ ਨਾਲ ਲੈ ਕੇ ਚੱਲਣ ਤੇ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ।
ਲੇਕਿਨ ਹਜੇ ਤੱਕ ਅਕਾਲੀ ਦਲ ਪਾਸੋਂ ਅਜਿਹਾ ਹਾਂ ਪੱਖੀ ਕੋਈ ਜਵਾਬ ਨਹੀਂ ਆਇਆ ਜਿਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਆ ਰਿਹਾ।
ਦੇਖੋ, ਇਹ ਤਾਂ ਹੁਣ ਉਹੀ ਦੱਸ ਸਕਦੇ ਆ, ਪਰ ਹਰ ਗੁਰਸਿੱਖ ਨੂੰ, ਗੁਰੂ ਕੀ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਪੰਥ ਦਰਦੀਆਂ ਨੂੰ ਜਿਹੜਾ ਉੱਥੋਂ ਹੁਕਮ ਹੋਇਆ akal takth sahib ਵੱਲੋਂ, ਸਿੰਘ ਸਾਹਿਬਾਨ ਵੱਲੋਂ, ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਉਹਦੇ 'ਚ ਕੋਈ ਆਨਾਕਾਨੀ ਨਹੀਂ ਕਰਨੀ ਚਾਹੀਦੀ ਤੇ ਕੋਈ ਉਹਦੇ 'ਚ ਕਿਸੇ ਤਰੀਕੇ ਦੇ ਨਾਲ ਬਹਾਨਾ ਨਹੀਂ ਲਾਉਣਾ ਚਾਹੀਦਾ।
ਤੁਸੀਂ ਪਾਲਣਾ ਦੀ ਗੱਲ ਕਰ ਰਹੇ ਹੋ, ਤਿੰਨ ਦਿਨ ਤੱਕ ਕਿਹਾ ਗਿਆ ਸੀ ਅਸਤੀਫੇ ਮਨਜ਼ੂਰ ਕਰਨੇ ਚਾਹੀਦੇ, ਹਜੇ ਤੱਕ ਅਸਤੀਫੇ ਮਨਜ਼ੂਰ ਹੋ ਕੇ ਤੱਕ ਨਹੀਂ ਕਾਪੀ ਪਹੁੰਚਿਆ ਜੀ ਜਥੇਦਾਰ ਸਾਹਿਬ।
ਦੇਖੋ, ਇਹ ਜੋ ਮੀਡੀਆ 'ਚ ਆਇਆ ਕਿ ਸਿੰਘ ਸਾਹਿਬ ਨੇ ਉਹਨਾਂ ਨੂੰ ਸਮਾਂ ਦੇ ਦਿੱਤਾ ਵੀਹ ਤਰੀਕ ਤੱਕ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਸਿੰਘ ਸਾਹਿਬ ਦਾ ਫੈਸਲਾ ਆ ਤੇ ਚਲੋ ਉਹਨਾਂ ਨੇ ਆਪਣੇ ਸੋਚ ਸਮਝ ਕੇ ਲਿਆ, ਪਰ ਵੀਹ ਕਿਹੜਾ ਦੂਰ ਹੈ, ਉਹ ਵੀ ਆ ਗਈ ਆ।
ਜੀ। ਜੀ।
ਲੇਕਿਨ ਸਮਾਂ ਲੈਣਾ ਜਾਂ ਕੋਈ ਇਹਦੇ ਵਿੱਚ ਆਨਾਕਾਨੀ ਕਰਨੀ, ਢਿੱਲ ਮੱਠ ਕਰਨੀ, ਇਹ ਕਿਸੇ ਗੁਰਸਿੱਖ ਦਾ ਫਰਜ਼ ਨਹੀਂ ਹੈਗਾ। ਹਰ ਗੁਰਸਿੱਖ ਨੂੰ ਜਿਹੜਾ akal takth sahib ਨੂੰ ਮੰਨਦਾ, ਜੇ ਆਪਾਂ ਇੱਥੇ ਪੇਸ਼ ਹੋਏ ਆ, ਕਿਹਾ ਸਾਰਿਆਂ ਨੇ ਕਿ ਅਸੀਂ ਨਿਮਰਤਾ ਨਾਲ ਨਿਮਾਣੇ ਸਿੱਖ ਵਜੋਂ ਪੇਸ਼ ਹੋਏ ਆ, ਤਾਂ ਅਸੀਂ ਅਕਾਲ ਤਖਤ ਨੂੰ ਸਮਰਪਿਤ ਆ।
ਜੀ। ਜੀ।
ਫਿਰ ਜਿਹੜਾ ਅਕਾਲ ਤਖਤ ਨੂੰ ਸਮਰਪਿਤ ਆ, ਉਹਨੂੰ ਜੋ ਵੀ ਉੱਥੋਂ ਸਿੰਘ ਸਾਹਿਬ ਦਾ ਫੈਸਲਾ ਹੁਕਮ ਹੋਇਆ, ਉਹਨੂੰ ਇਨ ਬਿਨ ਮੰਨਣਾ ਚਾਹੀਦਾ। ਉਹਦੇ 'ਚ ਕੋਈ ਸੋਧ ਕਰਨ ਦੀ ਲੋੜ ਨਹੀਂ।
ਜੀ।
ਇਹ ਤਾਂ ਠੀਕ ਹੈ, ਸਿੰਘ ਸਾਹਿਬਾਨ ਆਪ ਗੁਰੂ ਸਾਹਿਬ ਦੇ ਦੀ ਕਿਰਪਾ ਉਹਨਾਂ ਤੇ, ਉਹ ਸਮਰੱਥ ਨੇ, ਜੋ ਕਰਨਗੇ ਸਾਰਿਆਂ ਨੂੰ ਉਹਦਾ ਆਪਣਾ ਉਹਦੀ ਪਾਲਣਾ ਕਰਨੀ ਪਊ, ਸਾਰੇ ਮੰਨਣਗੇ।
ਜੀ।
ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਜੋ ਹੁਕਮ ਹੋਇਆ ਉਹਦੀ ਸਾਰੇ ਰਲ ਕੇ ਪਾਲਣਾ ਕਰੀਏ, ਅਕਾਲੀ ਦਲ ਨੂੰ ਨਵੇਂ ਸਿਰਿਓਂ ਉਹਦਾ ਮੁੱਢ ਬੰਨ੍ਹ ਕੇ ਤੇ ਮਜ਼ਬੂਤ ਕਰੀਏ।
ਜੀ।
ਲੋੜ ਹੈਗੀ ਆ punjab ਨੂੰ ਅੱਜ ਅਕਾਲੀ ਦਲ ਨੂੰ, ਅਕਾਲੀ ਦਲ ਦੀ, ਤੇ ਉਹ ਵੀ ਜਿਹੜਾ ਅਕਾਲੀ ਦਲ ਲੋਕਾਂ 'ਚ, ਸੰਗਤਾਂ 'ਚ ਆਪਣਾ ਦੁਬਾਰਾ ਵਿਸ਼ਵਾਸ ਕਾਇਮ ਕਰ ਸਕੇ।
ਜੀ।
ਵਿਸ਼ਵਾਸ ਟੁੱਟ ਗਿਆ ਸੀ, ਦੁਬਾਰਾ ਵਿਸ਼ਵਾਸ ਬਹਾਲ ਕਰ ਸਕੀਏ।
ਪੰਜ ਸਿੰਘ ਸਾਹਿਬਾਨਾਂ ਦੀ।